ਇੱਕ ਓੰਕਾਰ।
ਇੱਕ ਓੰਕਾਰ।
ਸਤਨਾਮ।
ਸਤਨਾਮ।
ਕਰਤਾ ਪੁਰਖ।
ਕਰਤਾ ਪੁਰਖ।
ਨਿਰਭਉ।
ਨਿਰਭਉ।
ਨਿਰਵੈਰ।
ਨਿਰਵੈਰ।
ਅਕਾਲ ਮੂਰਤ।
ਅਕਾਲ ਮੂਰਤ।
ਅਜੂਨੀ ਸੈਭੰ।
ਅਜੂਨੀ ਸੈਭੰ।
ਗੁਰ ਪ੍ਰਸਾਦ।
ਗੁਰ ਪ੍ਰਸਾਦ।
ਜਪ।
ਜਪ।
ਆਦ ਸੱਚ।
ਆਦ ਸੱਚ।
ਜੁਗਾਦ ਸੱਚ।
ਜੁਗਾਦ ਸੱਚ।
ਹੈ ਭੀ ਸੱਚ।
ਹੈ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਚਿਚਰ ਮੂਲ ਨਾ ਥੁੜੀਂਦੋ।
ਚਿਚਰ ਮੂਲ ਨਾ ਥੁੜੀਂਦੋ।
ਜਿਚਰ ਆਪ ਕਿਰਪਾਲ।
ਜਿਚਰ ਆਪ ਕਿਰਪਾਲ।
ਸ਼ਬਦ ਖੁੱਟ ਬਾਬਾ ਨਾਨਕਾ।
ਸ਼ਬਦ ਖੁੱਟ ਬਾਬਾ ਨਾਨਕਾ।
ਪਾਏ ਖਰਚ ਤਨ ਮਾਲ।
ਪਾਏ ਖਰਚ ਤਨ ਮਾਲ।
ਪਉੜੀ।